ਮੰਤਰੀ ਇਸ ਹਲਕੇ 'ਚ ਕੋਈ ਬਣ ਜੇ, ਉਹਨੇ ਮਾਈਨਿੰਗ ਕਰਨੀ ਕਰਨੀ ਆ। ਜਿਹੜੀ ਮਰਜ਼ੀ ਸਰਕਾਰ ਦਾ ਬਣ ਜੇ, ਉਹਨੇ ਮਾਈਨਿੰਗ ਕਰਨੀ ਆ ਇੱਥੇ, ਚਾਹੇ ਉਹ ਅਕਾਲੀ ਆ ਜਾਣ, ਕਾਂਗਰਸ ਆ ਜੇ, ਹੁਣ ਆਪ ਵਾਲਿਆਂ ਦਾ। ਪਰ ਇਹਨੇ ਜਮਾਂ ਹੱਦ ਹੀ ਕਰਤੀ, ਇਹਨੇ ਤੇ ਕੋਈ ਕਸਰ ਨਹੀਂ ਛੱਡੀ। ਜਿੱਥੋਂ ਜਿੱਥੋਂ ਮਾਈਨਿੰਗ ਕਰਕੇ ਆਏ ਆ, ਉੱਥੋਂ ਦਰਿਆ ਟੇਢਾ ਹੋ ਗਿਆ, ਨਾਲ ਲੱਗ ਗਿਆ। ਔਰ ਅੱਜ ਜਿਹੜੇ ਸਾਡੇ ਹਾਲਾਤ ਨੇ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਅੱਜ ਇਹਨਾਂ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਆ? ਡੀਸੀ ਜ਼ਿੰਮੇਵਾਰੀ ਲੈਂਦਾ, ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ ਇਹਦੀ, ਜਾਂ ਮੰਤਰੀ ਜ਼ਿੰਮੇਵਾਰੀ ਲੈਂਦਾ ਇਹਦੀ, ਜਾਂ ਭਗਵੰਤ ਮਾਨ ਜ਼ਿੰਮੇਵਾਰੀ ਲੈਂਦਾ ਇਹਦੀ? ਵੀ ਅੱਜ ਜਿਹੜਾ ਸਾਡੀਆਂ ਇਹ ਫਸਲਾਂ ਬਰਬਾਦ ਹੋਣੀਆਂ, ਸਾਡੇ ਘਰ ਤੇ ਸਾਡਾ ਮਾਲ ਡੰਗਰ ਬਰਬਾਦ ਹੋਣਾ, ਇਹਦਾ ਜ਼ਿੰਮੇਵਾਰ ਅੱਜ ਪੈਸੇ ਵੱਟਣ ਵਾਲੇ ਪੈਸੇ ਵੱਟ ਕੇ ਆਪੋ ਆਪਣੇ ਘਰਾਂ 'ਚ ਵੜ ਗਏ ਜੀ। ਜਦੋਂ ਲੋਕ ਲੜਦੇ ਰਹੇ ਇਹਨਾਂ ਨਾਲ, ਪਰ ਇਹ ਪੈਸੇ ਵੱਟ ਕੇ ਆਪਣੇ ਘਰਾਂ 'ਚ ਚਲੇ ਗਏ, ਪਰ ਇਹਨਾਂ ਨੇ ਕੋਈ ਕਿਸੇ ਦੀ ਸਾਰ ਨਹੀਂ ਲਈ ਹੈਗੀ। ਇਸ ਕਰਕੇ ਅੱਜ ਜਿਹੜਾ ਜੋ ਹਾਲਾਤ ਨੇ ਸਾਡੇ, ਇਹਦਾ ਜ਼ਿੰਮੇਵਾਰ ਸਾਡਾ ਹਲਕੇ ਦਾ ਜਿਹੜਾ ਮੰਤਰੀ ਆ ਮੁੰਡੀਆਂ, ਉਹ ਇਸ ਇਹਦਾ ਪੂਰਾ ਪੂਰਾ ਜ਼ਿੰਮੇਵਾਰ ਆ। ਮੈਂ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਅੱਜ ਵੀ ਚੁੱਪ ਰਹੇ ਨਾ, ਅੱਜ ਵੀ ਜੇ ਤੁਸੀਂ ਇਹਨਾਂ ਦੀ ਚਮਚਾਗਿਰੀ ਕਰਦੇ ਰਹੇ, ਤੇ ਤੁਸੀਂ ਜ਼ਿੰਦਗੀ 'ਚ ਕਦੀ ਨਹੀਂ ਉੱਠ ਸਕਦੇ।